ਕੌਣ ਕਹਿੰਦਾ ਪਿੰਡ ਦਾ ਮੋਹ ਨਹੀਂ ਹੁੰਦਾ? ਚਲੋ ਮੰਨਿਆ ਵੀ ਨਹੀਂ ਹੁੰਦਾ, ਫਿਰ ਮੁਸਾਫਰ ਨੂੰ ਆਪਣੇ ਪਿੰਡ ਵੱਲ ਵਧਦਾ ਇੱਕ ਇੱਕ ਕਦਮ ਵੀ ਆਪਣਾਪਣ ਕਿਉਂ ਮਹਿਸੂਸ ਕਰਾਉਂਦਾ? ਦੂਰ ਰਹਿੰਦਿਆਂ ਨੂੰ ਆਪਣੇ ਲੋਕ ਤਾਂ ਕੀ, ਆਪਦੇ ਪਿੰਡ ਦੇ ਦਰਖਤ ਵੀ ਯਾਦ ਆਉਂਦੇ ਆ। ਹੁਣ ਦਰਖਤ ਕੀ, ਪਿੰਡ ਦੀਆਂ ਭੀੜੀਆਂ ਖੁੱਲ੍ਹੀਆਂ ਗਲੀਆਂ ਵੀ। ਉਹ ਗਲੀਆਂ ਕੀ, ਕੰਧਾਂ ਵੀ ਚੇਤੇ ਆਉਂਦੀਆਂ। ਕੰਧਾਂ ਕੌਲੇ ਕੀ, ਇੱਥੇ ਰੂੜੀਆਂ ਨਹੀਂ ਭੁੱਲਦੀਆਂ। ਹੁਣ ਇਹ ਕੰਧੋਲੀਆਂ, ਗੀਰਾ, ਤੰਦੂਰ, ਪਹੀਆਂ, ਕਹੀਆਂ, ਧੂਣੀ, ਖੂੰਡੇ, ਪੱਗਾਂ, ਬੋਹੜ, ਛੱਪੜ, ਸੱਥਾਂ, ਚੱਕੀਆਂ, ਘੁਲਾੜੇ, ਉਹ ਰੌਣਕਾਂ, ਹਾਸੇ, ਟੋਲੀਆਂ, ਹੌਸਲੇ, ਹਿੰਮਤਾਂ, ਇਹ ਚੇਤੇ ਕਰਦੀਆਂ ਆਪਦੇ ਵਾਰਸਾਂ ਨੂੰ। ਅੱਜ ਕੱਲ੍ਹ ਲੋਕ ਸੱਤ ਸਮੁੰਦਰ ਪਾਰ ਜਾ ਵੜਦੇ ਆ, ਉਹ ਬੜੀ ਦੂਰ। ਪਰ ਆਹ ਜਿਹੜੇ ਪਿੰਡ ਛੱਡ ਕੇ ਸ਼ਹਿਰ ਵੀ ਗਏ ਸੀ ਨਾ, ਉਹ ਵੀ ਆਪਦੇ ਹਾਸੇ ਤਾਂ ਪਿੰਡ ਆ ਕੇ ਹੀ ਲੈ ਕੇ ਜਾਂਦੇ ਆ। ਯਾਰ, ਕੋਈ ਟਿੱਚਰ ਕਰਨ ਵਾਲਾ ਨਹੀਂ ਲੱਭਦਾ, ਕੋਈ ਹੌਸਲਾ ਦੇਣ ਵਾਲਾ ਨਹੀਂ ਲੱਭਦਾ। ਉਹ ਗੱਲ ਤਾਂ ਸਾਰੀ ਮੋਹ ਦੀ ਹੈ ਨਾ। ਪਿੰਡ ਕਹਿੰਦਾ ਵੀ ਚੱਲਿਆ, ਜਾ ਜਾ, ਵਧ ਫੁੱਲ, ਪਰ ਮੈਂ ਤੇਰਾ ਜੀਅ ਨਹੀਂ ਲੱਗਣ ਦਿੰਦਾ।